ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ ਕੌਣ ਹੈ? ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੋਹਰ ਲਾ ਦਿੱਤੀ ਬਾਣੀ ਦੇ ਵਿੱਚ ਵੀ ਜੇ ਦੁਨੀਆ ਤੇ ਕੋਈ ਵੱਡਾ ਹੈ ਤਾਂ ਗੁਰੂ ਨਾਨਕ ਸਾਹਿਬ। ਤੇ ਗੁਰੂ ਨਾਨਕ ਸਾਹਿਬ ਨਾਲ ਜੁੜੋ, ਵੱਡੇ ਨਾਲ ਜੁੜੋ। ਜੇ ਜੁੜਨ ਹੀ ਲੱਗੇ ਆ ਦੁਨੀਆ ਤੇ, ਆਪਣਾ ਆਪ ਸੌਂਪਣਾ ਹੀ ਹੈ, ਕਿਸੇ ਨੂੰ ਆਪਣੀ ਬਾਂਹ ਫੜਾਉਣੀ ਹੈ, ਫਿਰ ਗੁਰੂ ਨਾਨਕ ਸਾਹਿਬ ਨੂੰ ਕਿਉਂ ਨਾ ਫੜਾਈਏ? ਹਾਜ਼ਰ ਨਾਜ਼ਰ ਸਤਿਗੁਰੂ ਪਾਰ ਬ੍ਰਹਮ ਪਰਮੇਸ਼ਰ ਗੁਰ ਪਰਮੇਸ਼ਰ। ਮਹਾਰਾਜ ਨੇ ਇੱਕ ਇਸ਼ਾਰਾ ਕੀਤਾ ਸੀ, ਸਿਵਾ ਬਲਦਾ ਸੀ, ਕਹਿੰਦੇ ਠੱਗਾਂ ਨੂੰ, ਕਹਿੰਦੇ ਆਓ ਸਿਵਾ ਬਲਦਾ, ਅੱਗ ਲੈ ਕੇ ਆਓ। ਉਸੇ ਵੇਲੇ ਰਾਮਗਣ ਪਾਲਕੀਆਂ ਲੈ ਕੇ ਆ ਗਏ। ਇਸ਼ਾਰਾ ਹੀ ਕੀਤਾ, ਜਿਹਦਾ ਸਿਵਾ ਬਲਦਾ ਸੀ, ਜਦੋਂ ਮਹਾਰਾਜ ਨੇ ਇਸ਼ਾਰਾ ਕੀਤਾ ਨਾ, ਨਾਨਕ ਨਦਰੀ ਨਦਰ, ਇਸ਼ਾਰੇ ਦੇ ਨਾਲ ਹੀ ਜਿਹੜਾ ਉਹ ਜੀਵ ਸੀ, ਪਾਪੀ ਜੀਵ, ਉਹਦੇ ਵਾਸਤੇ ਪਾਲਕੀਆਂ ਆ ਗਈਆਂ। ਜਿਹੜੇ ਜਮਦੂਤ ਕਹਿੰਦੇ ਵੀ ਇਹਨੇ ਚੰਗਾ ਕਰਮ ਤਾਂ ਕੀਤਾ ਕੋਈ ਨਹੀਂ, ਤੇ।